ਹਰ ਸੰਗਰਾਂਦ ਤੇ ਇਸ ਹਰ ਮਹੀਨੇ ਦੀ ਆਰੰਭਤਾ ਦੇ ਜਿਹੜੇ ਬਚਨ ਸਰਵਣ ਕਰਦੇ ਹਾਂ, ਉਹ 12 ਮਾਹ ਮਾਝ ਮਹੱਲਾ ਪੰਜਵਾਂ ਦੇ ਸਿਰਲੇਖ ਹੇਠ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਬੋਲ ਹਨ। ਸਤਿਗੁਰੂ ਵੀ ਇਸੇ ਤਰ੍ਹਾਂ ਇਸ ਮਹੀਨੇ ਦੇ ਪ੍ਰਥਾਏ ਬਚਨ ਬਖਸ਼ਿਸ਼ ਕਰਦੇ ਹੋਏ ਸਾਨੂੰ ਸਿੱਖਿਆ ਦਿੰਦੇ ਨੇ। ਵੈਸੇ ਤੇ ਸਾਡਾ ਜਿਹੜਾ ਜੀਵਨ ਹੈ, ਉਹਦੀ ਆਰੰਭਤਾ ਦੇ ਵਿੱਚ ਹੀ ਤਪਸ਼ ਜਿਹੜੀ ਹੈ, ਸਾਡੇ ਨਾਲ ਉਹਦਾ ਸੰਬੰਧ ਬਣ ਜਾਂਦਾ ਹੈ। ਦੇਸੀ ਮਹੀਨਿਆਂ ਦੇ ਵਿੱਚੋਂ ਇਹ ਚੌਥਾ ਮਹੀਨਾ ਹੈ, ਹਾੜ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 12 ਮਾਹ ਦੋ ਪ੍ਰਕਾਰ ਦੇ ਹਨ, ਦੋ ਗੁਰੂ ਸਾਹਿਬਾਨਾਂ ਵੱਲੋਂ ਉਚਾਰਨ ਕੀਤੇ ਨੇ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੱਲੋਂ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ 12 ਮਾਹ ਮਿਲਦਾ ਹੈ। ਵੀ ਜਿਵੇਂ ਮਾਤਾ ਦੇ ਗਰਭ ਅੰਦਰ ਅੱਗ ਸੀ, ਉਦਾਂ ਹੀ ਇਹ ਬਾਹਰੀ ਤਪਸ਼ ਹੈ। ਬਾਹਰ ਦੀ ਤਪਸ਼ ਜਿਹੜੀ ਹੈ, ਇਹ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ, ਵਿਕਾਰਾਂ ਦੀ ਅੱਗ ਜਿਹੜੀ ਹੈ, ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਹ ਸਤਿਗੁਰੂ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਹਨ। ਤੇ ਸਤਿਗੁਰੂ ਆਖਦੇ ਨੇ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿੰਨਾ ਪਾਸ। ਗੁਰੂ ਦੀ ਸ਼ਰਨ ਤੱਕ ਲਈ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆ ਗਿਆ, ਗੁਰੂ ਦੀ ਸ਼ਰਨ ਵਿੱਚ ਆਇਆ ਮਨੁੱਖ ਜਿਹੜਾ ਹੈ, ਸਤਿਗੁਰੂ ਫਿਰ ਉਹਨੂੰ ਇੰਨੀ ਕੁ ਸ਼ਾਂਤੀ ਦੇ ਦਿੰਦੇ ਨੇ, ਗੁਰੂ ਕੋਲੋਂ ਉਹਨੂੰ ਸਮਝ ਆ ਜਾਂਦੀ ਹੈ, ਉਹ ਇਹਨਾਂ ਵਿਕਾਰਾਂ ਦੀ ਅੱਗ ਤੋਂ ਬਚ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਹੈ ਹਰਦੀਪ ਔਰ ਤੁਸੀਂ ਦੇਖ ਰਹੇ ਹੋ Ludhiana Live। ਸਭ ਤੋਂ ਪਹਿਲਾਂ Ludhiana Live ਦੇ ਸਾਰੇ ਹੀ ਦਰਸ਼ਕਾਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਸ ਵੇਲੇ ਹੈਗੇ Ludhiana ਸ਼ਹਿਰ ਦੇ ਅਸੀਂ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਰਾਭਾ ਨਗਰ ਦੇ ਵਿੱਚ। ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ ਸਿੰਘ ਜੀ, ਜਿਨ੍ਹਾਂ ਦਾ ਨਾਮ ਹੈਗਾ ਹਰਪ੍ਰੀਤ ਸਿੰਘ ਜੀ। ਤੇ ਆਓ ਫਿਰ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿ ਇਸ ਮਹੀਨੇ ਕਿਹੜੀ ਸੰਗਰਾਂਦ ਔਰ ਸੰਗਰਾਂਦ ਦਾ ਕੀ ਮਹੱਤਵ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸੀ ਮਹੀਨਿਆਂ ਦੇ ਵਿੱਚੋਂ ਇਹ ਚੌਥਾ ਮਹੀਨਾ ਹੈ, ਹਾੜ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 12 ਮਾਹ ਦੋ ਪ੍ਰਕਾਰ ਦੇ ਹਨ, ਦੋ ਗੁਰੂ ਸਾਹਿਬਾਨਾਂ ਵੱਲੋਂ ਉਚਾਰਨ ਕੀਤੇ ਨੇ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਵੱਲੋਂ ਤੁਖਾਰੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ 12 ਮਾਹ ਮਿਲਦਾ ਹੈ। ਔਰ ਆਮ ਜਿਹੜਾ ਆਪਾਂ ਹਰ ਗੁਰਦੁਆਰਾ ਸਾਹਿਬ ਹਰ ਸੰਗਰਾਂਦ ਤੇ ਇਸ ਹਰ ਮਹੀਨੇ ਦੀ ਆਰੰਭਤਾ ਦੇ ਜਿਹੜੇ ਬਚਨ ਸਰਵਣ ਕਰਦੇ ਹਾਂ, ਉਹ 12 ਮਾਹ ਮਾਝ ਮਹੱਲਾ ਪੰਜਵਾਂ ਦੇ ਸਿਰਲੇਖ ਹੇਠ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਹੋਏ ਬੋਲ ਹਨ। ਸਤਿਗੁਰੂ ਇਸ ਮਹੀਨੇ ਦੇ ਪ੍ਰਥਾਏ ਬਚਨ ਬਖਸ਼ਿਸ਼ ਕਰਦੇ ਹਨ, ਸਿੱਖਿਆ ਦਿੰਦੇ ਆਖਦੇ ਹਨ, ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ।
ਜਿਵੇਂ ਕਿ ਆਪਾਂ ਵੇਖਦੇ ਹਾਂ, ਇਸ ਮਹੀਨੇ ਦੀ ਆਰੰਭਤਾ ਹੋਈ ਹੈ, ਇਹਨਾਂ ਮਹੀਨਿਆਂ ਦੇ ਵਿੱਚ, ਇਸ ਸਮੇਂ ਦੇ ਵਿੱਚ ਬੜੀ ਗਰਮੀ ਹੁੰਦੀ, ਬੜੀ ਤਪਸ਼ ਹੁੰਦੀ ਹੈ। ਸਤਿਗੁਰੂ ਵੀ ਇਸੇ ਤਰ੍ਹਾਂ ਇਸ ਮਹੀਨੇ ਦੇ ਪ੍ਰਥਾਏ ਬਚਨ ਬਖਸ਼ਿਸ਼ ਕਰਦੇ ਹੋਏ ਸਾਨੂੰ ਸਿੱਖਿਆ ਦਿੰਦੇ ਨੇ। ਵੈਸੇ ਤੇ ਸਾਡਾ ਜਿਹੜਾ ਜੀਵਨ ਹੈ, ਉਹਦੀ ਆਰੰਭਤਾ ਦੇ ਵਿੱਚ ਹੀ ਤਪਸ਼ ਜਿਹੜੀ ਹੈ, ਸਾਡੇ ਨਾਲ ਉਹਦਾ ਸੰਬੰਧ ਬਣ ਜਾਂਦਾ ਹੈ। ਜਿਵੇਂ ਸਤਿਗੁਰੂ ਬਾਣੀ ਅੰਦਰ ਆਖਦੇ ਨੇ ਵੀ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਵੀ ਜਿਵੇਂ ਮਾਤਾ ਦੇ ਗਰਭ ਅੰਦਰ ਅੱਗ ਸੀ, ਉੱਦਾਂ ਹੀ ਇਹ ਬਾਹਰੀ ਤਪਸ਼ ਹੈ। ਬਾਹਰ ਦੀ ਤਪਸ਼ ਜਿਹੜੀ ਹੈ, ਇਹ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ, ਵਿਕਾਰਾਂ ਦੀ ਅੱਗ ਜਿਹੜੀ ਹੈ, ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਇਹ ਸਤਿਗੁਰੂ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਹਨ। ਕਹਿਣ ਲੱਗੇ ਜਿਵੇਂ ਬਾਹਰ ਦੀ ਗਰਮੀ ਹੈ, ਬਾਹਰ ਦੀ ਤਪਸ਼ ਹੈ, ਉਹਦੇ ਤੋਂ ਬਚਣ ਵਾਸਤੇ ਅਨੇਕਾਂ ਅਸੀਂ ਯਤਨ ਕਰਦੇ ਹਾਂ, ਉਪਰਾਲੇ ਕਰਦੇ ਹਾਂ, ਤੇ ਸਤਿਗੁਰੂ ਆਖਦੇ ਨੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿੰਨਾ ਪਾਸ। ਜਿਨ੍ਹਾਂ ਕੋਲ ਹਰੀ ਨਾਮ ਨਹੀਂ ਹੈ, ਪਰਮਾਤਮਾ ਦੀ ਯਾਦ ਨਹੀਂ ਹੈ, ਅਸਲ ਵਿੱਚ ਕਹਿਣ ਲੱਗੇ ਉਹਨਾਂ ਦਾ ਜੀਵਨ ਜਿਹੜਾ ਹੈ ਇਸ ਹਾੜ ਦੇ ਮਹੀਨੇ ਵਾਂਗ ਹੈ, ਭਾਵ ਕਿ ਉਹ ਅੰਦਰੋਂ ਤੜਫਦੇ ਰਹਿੰਦੇ ਹਨ, ਉਹਨਾਂ ਦੇ ਅੰਦਰ ਤੜਫ ਬਣੀ ਰਹਿੰਦੀ ਹੈ, ਉਹ ਵਿਕਾਰਾਂ ਦੀ ਅੱਗ ਵਿੱਚ ਸੜਦੇ ਹੀ ਰਹਿੰਦੇ ਹਨ। ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਬਚਣ ਵਾਸਤੇ ਅਨੇਕਾਂ ਯਤਨ ਕਰਦੇ ਹਨ। ਜਿਹੜਾ ਜਗਤ ਨੂੰ ਜੀਵਨ ਦੇਣ ਵਾਲਾ ਹੈ, ਭਾਵ ਪਰਮਾਤਮਾ ਨੂੰ ਵਿਸਾਰ ਕੇ ਮਨੁੱਖਾਂ ਤੇ ਆਸ ਰੱਖਦੇ ਆ, ਮਨੁੱਖਾਂ ਤੋਂ ਆਸ ਰੱਖਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਬਚਿਆ ਜਾ ਸਕੇ। ਅੱਗੇ ਸਤਿਗੁਰੂ ਬਚਨ ਕਰਦੇ, ਬਖਸ਼ਿਸ਼ ਕਰਦੇ ਆਖਦੇ ਨੇ ਵੀ ਜਿਹੜੇ ਮਨੁੱਖ ਨੇ ਗੁਰੂ ਦੀ ਸ਼ਰਨ ਤੱਕ ਲਈ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆ ਗਿਆ, ਗੁਰੂ ਦੀ ਸ਼ਰਨ ਵਿੱਚ ਆਇਆ ਮਨੁੱਖ ਜਿਹੜਾ ਹੈ, ਸਤਿਗੁਰੂ ਫਿਰ ਉਹਨੂੰ ਇੰਨੀ ਕੁ ਸ਼ਾਂਤੀ ਦੇ ਦਿੰਦੇ ਨੇ, ਗੁਰੂ ਕੋਲੋਂ ਉਹਨੂੰ ਸਮਝ ਆ ਜਾਂਦੀ ਹੈ, ਉਹ ਇਹਨਾਂ ਵਿਕਾਰਾਂ ਦੀ ਅੱਗ ਤੋਂ ਬਚ ਜਾਂਦਾ ਹੈ, ਆਪਣੇ ਜੀਵਨ ਨੂੰ ਬੜਾ ਸੁਹੇਲਾ, ਬੜਾ ਸੋਹਣਾ ਜਿਹੜਾ ਉਹ ਬਣਾ ਲੈਂਦਾ ਹੈ। ਅਖੀਰੀ ਬੋਲਾਂ ਅੰਦਰ ਸਤਿਗੁਰੂ ਇਸੇ ਬਚਨ ਨੂੰ ਬਖਸ਼ਿਸ਼ ਕਰਦੇ ਹੋਏ ਆਖਦੇ ਹਨ, ਅਸਾੜ ਸੁਹੰਦਾ ਤਿਸ ਲੱਗੈ। ਜਿਨ ਕਹਿਣਗੇ ਹਾੜ ਦਾ ਮਹੀਨਾ ਜਿਹੜਾ ਏ ਉਹਨਾਂ ਨੂੰ ਸੁਹਾਵਣਾ ਹੈ, ਉਹਨਾਂ ਲਈ ਸੋਹਣਾ ਹੈ ਜਿਨ੍ਹਾਂ ਨੇ ਆਪਣੇ ਮਨ ਨੂੰ ਮਾਲਕ ਦੇ ਚਰਨਾਂ ਦੇ ਵਿੱਚ ਜੋੜ ਲਿਆ, ਭਾਵ ਜਿਨ੍ਹਾਂ ਦਾ ਮਨ ਮਾਲਕ ਦੇ ਚਰਨਾਂ ਨਾਲ ਜੁੜ ਗਿਆ, ਜਿਨ੍ਹਾਂ ਗੁਰੂ ਕੋਲੋਂ ਸਿੱਖਿਆ ਲੈ ਕੇ ਇਹ ਜੀਵਨ ਜਿਹੜਾ ਇਹ ਬਤੀਤ ਕਰਨਾ ਸ਼ੁਰੂ ਕਰ ਦਿੱਤਾ। 12 ਮਹੀਨੇ ਹਨ, ਸਤਿਗੁਰਾਂ ਨੇ 14 ਸ਼ਬਦ ਉਚਾਰਨ ਕੀਤੇ ਔਰ ਉਹਨਾਂ ਸ਼ਬਦਾਂ ਦੇ ਰਾਹੀਂ ਸਭ ਤੋਂ ਪਹਿਲਾ ਸ਼ਬਦ ਇਹ ਉਚਾਰਨ ਕੀਤਾ ਵੀ ਕਿਉਂ ਤੂੰ ਕੀ ਕਰਨ ਵਾਸਤੇ ਆਏ, ਕੀ ਕਰ ਰਿਹਾ ਹੈ। ਔਰ ਹਰ ਮਹੀਨੇ ਸਿੱਖਿਆ ਦਿੱਤੀ ਵੀ ਕੀ ਕਰੇ ਇਸ ਮਹੀਨੇ ਵਿੱਚ, ਕਿਵੇਂ ਮਾਲਕ ਦੇ ਚਰਨਾਂ ਨਾਲ ਜੁੜ ਸਕਦਾ, ਕਿਵੇਂ ਆਪਣੇ ਜੀਵਨ ਨੂੰ ਸਫਲਿਆਂ ਕਰ ਸਕਦਾ ਹੈ। ਹਰ ਮਹੀਨੇ ਦਾ ਉਪਦੇਸ਼ ਦ੍ਰਿੜ ਕਰਾਉਂਦਿਆਂ ਹੋਇਆਂ ਅਖੀਰੀ ਫਿਰ ਸਤਿਗੁਰਾਂ ਨੇ ਇਹੀ ਬੋਲ ਕਹੇ ਕਿ ਜਿਨਨੇ ਇਸ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰ ਲਿਆ ਹੈ, ਉਹਦਾ ਸੰਸਾਰ ਤੇ ਆਇਆ ਸਫਲਾ ਹੈ, ਉਹਦਾ ਜੀਵਨ ਸਫਲਾ ਹੈ। ਸਾਡੇ ਜੀਵਨ ਦੇ ਕਿੰਨੇ ਸਾਲ ਬਤੀਤ ਹੋ ਗਏ ਔਰ ਉਹਨਾਂ ਸਾਲਾਂ ਦੇ ਵਿੱਚ ਉਹੀ ਮਹੀਨਾ ਕਿੰਨੀ ਵਾਰ ਆ ਚੁੱਕਿਆ ਏ, ਕਿੰਨੀ ਵਾਰ ਉਪਦੇਸ਼ ਗੁਰੂ ਦਾ ਅਸੀਂ ਸਰਵਣ ਕਰ ਚੁੱਕੇ ਹਾਂ, ਸੁਣ ਚੁੱਕੇ ਹਾਂ, ਵਿਚਾਰ ਚੁੱਕੇ ਹਾਂ, ਪਰ ਅਸੀਂ ਆਪਣਾ ਜੀਵਨ ਬਦਲ ਨਹੀਂ ਚੁੱਕੇ। ਅੱਜ ਲੋੜ ਹੈ ਜਿੱਥੇ ਇਹ ਅਸੀਂ ਦਿਨ ਮਨਾਉਂਦੇ ਹਾਂ, ਉੱਥੇ ਅਸੀਂ ਗੁਰੂ ਦੇ ਬੋਲ ਕੰਨਾਂ ਨਾਲ ਸੁਣਦੇ ਵੀ ਹਾਂ ਔਰ ਕੋਸ਼ਿਸ਼ ਕਰੀਏ ਵੀ ਗੁਰੂ ਦੀ ਬਾਣੀ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ, ਉਹਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਕਰੀਏ। ਸਹਿਜੇ ਸਹਿਜੇ ਜਿਹੜਾ ਇਹ ਜੀਵਨ ਨੂੰ ਢਾਲ ਕੇ ਆਪ ਮਾਲਕ ਦੇ ਦੱਸੇ ਮਾਰਗ ਤੇ ਚੱਲ ਕੇ ਇਸ ਸੰਸਾਰ ਤੇ ਆਇਆ ਆਪਣਾ ਸਫਲਾ ਕਰ ਸਕੀਏ, ਜਨਮ ਮਰਨ ਜਿਹੜਾ ਸਾਡਾ ਹੈ ਉਹ ਖਤਮ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।